ਮੈਨੂੰ ਤਾਂ ਇਹੀ ਚਾਹੀਦਾ ਬੇਟੇ ਵੀ ਲੰਬੀ ਉਮਰ ਹੋਵੇ ਇਹਨਾਂ ਦੀ, ਮੈਂ ਇਹਨਾਂ ਤੋਂ ਪਹਿਲਾਂ ਜਾਵਾਂ।
ਹੂੰ।
ਮੈਂ ਤਾਂ ਕਦੀ ਵੀ ਨਹੀਂ ਰੋਕਿਆ, ਭਾਵੇਂ ਪੰਦਰਾਂ ਦਿਨ ਚਲੇ ਜਾਂਦੇ ਸੀ ਬਾਹਰ ਛੱਡ ਕੇ, ਛੋਟੇ ਛੋਟੇ ਬੱਚੇ ਵੀ ਸੀ, ਬੱਚੇ ਨਹੀਂ ਵੀ ਸੀ ਹੁੰਦੇ, ਫੋਰਨ ਗਏ ਵੇ ਸੀ ਬੱਚੇ, ਫਿਰ ਵੀ ਮੈਂ ਇਕੱਲੀ ਰਹਿ ਲੈਂਦੀ ਸੀ ਪੰਦਰਾਂ ਦਿਨ ਐਡੇ ਵੱਡੇ ਘਰ 'ਚ।
ਹੂੰ।
ਦੇਖੋ, ਇਹ ਚਲੇ ਜਾਂਦੇ ਸੀ, ਮੈਂ ਠੀਕ ਨਹੀਂ ਸੀ, ਤਬੀਅਤ ਕਈ ਵਾਰੀ ਹੁੰਦੀ ਤਾਂ ਵੀ ਮੈਂ ਕਹਿੰਦੀ ਸੀ ਮੈਂ ਠੀਕ ਹਾਂ।
ਹੂੰ।
ਜਦੋਂ ਮੈਂ ਕਾਲਜ ਪੜ੍ਹਦਾ ਸੀ ਤਾਂ ਮੇਰੇ ਮਾਤਾ ਪਿਤਾ ਦਾ ਬਹੁਤ ਵ ਰੋਲ ਸੀਗਾ। ਅੱਜ ਕੱਲ੍ਹ ਇਹਨਾਂ ਦਾ ਬਹੁਤ ਰੋਲ ਹੈਗਾ।
ਹੂੰ।
ਇਹ ਮੇਰਾ ਖਾਸ ਖਾਣ ਪੀਣ ਦਾ ਧਿਆਨ ਰੱਖਦੇ ਹੈਗੇ ਆ। ਸਭ ਤੋਂ ਪਹਿਲਾਂ ਜਦੋਂ ਮੈਂ ਮੈਡਲ ਲੈ ਕੇ ਆਉਂਦਾ ਸੀ ਤਾਂ ਇਹਨਾਂ ਦੇ ਗਲ 'ਚ ਪਾਉਂਦਾ ਸੀ।
ਓਕੇ।
ਮੈਂ ਪੜ੍ਹੀ ਲਿਖੀ ਸੀਗੀ, ਬੀ ਐਡ ਕੀਤੀ ਸੀ ਮੈਂ ਵੀ।
ਹੂੰ।
ਇਹ ਇਕੱਲੇ ਕਮਾਉਂਦੇ ਸੀ, ਸਿੰਗਲ ਅਰਨਿੰਗ ਸੀਗੀ। ਅਸੀਂ ਫਿਰ ਵੀ ਘਰ ਬਾਰ ਵੀ ਬਣਾਇਆ, ਬੱਚੇ ਵੀ ਪੜ੍ਹਾਏ, ਜੋ ਮਿਲ ਜਾਂਦਾ ਸੀ ਖਾ ਲੈਂਦੇ ਸੀ, ਜੋ ਮਿਲ ਜਾਂਦਾ ਸੀ ਪਾ ਲੈਂਦੇ
ਬੜੀ ਪੀਸਫੁਲ ਲਾਈਫ ਰਹੀ ਬੇਟੇ, ਬਹੁਤ ਪੀਸਫੁਲ ਰਹੀ ਹੈ,
ਹੂੰ।
ਹਾਂ।
ਅੰਡਰਸਟੈਂਡਿੰਗ ਵਾਲੀ ਲਾਈਫ ਰਹੀ ਹੈਗੀ ਹੈ। ਕਦੇ ਕੋਈ ਨੋਕ ਝੋਕ ਜਾਂ ਕਦੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਏਗੀ, ਪਰਮਾਤਮਾ ਦੀ ਕਿਰਪਾ ਹੈ।
ਇਸ ਕਰਕੇ ਮੈਂ ਚਾਹੁੰਦੀ ਹਾਂ ਅਜੇ ਵੀ ਵੀ ਇਹਨਾਂ ਦੀ ਉਮਰ ਲੰਬੀ ਹੋਵੇ, ਇਹਨਾਂ ਨੂੰ ਨਾ ਕੁਛ ਹੋਵੇ।
ਜਦੋਂ ਮੈਂ ਬੇਟੇ ਬਾਹਰ ਨੈਸ਼ਨਲ ਮੀਟਾਂ 'ਤੇ ਕਿਤੇ ਜਾਂਦਾ, ਹਫ਼ਤਾ ਹਫ਼ਤਾ ਦਸ ਦਸ ਦਿਨ ਸਾਨੂੰ ਲੱਗ ਜਾਂਦੇ ਆਊਟ ਆਫ ਸਟੇਟ ਜਾ ਕੇ, ਤਾਂ ਇਹ ਸਾਰਾ ਪਿੱਛੋਂ ਘਰ ਦਾ ਜ਼ਿੰਮੇਵਾਰੀ ਹੈਗੀ, ਇਹ ਸੰਭਾਲਦੇ ਹੈਗੇ ਆ ਅਤੇ ਮੈਨੂੰ ਫਿਕਰ ਨਹੀਂ ਹੁੰਦਾ ਗਾ ਅਤੇ ਮੈਂ ਫਰੀ ਮਾਈਂਡ ਨਾਲ ਫਿਰ ਉੱਥੇ ਜਾ ਕੇ ਪਾਰਟੀਸਪੇਟ ਕਰਦਾ ਗਾ, ਮੈਨੂੰ ਚਿੰਤਾ ਨਹੀਂ ਹੁੰਦੀ ਗੀ।
ਹੂੰ।
ਕਾਲਜ ਟਾਈਮ ਤੋਂ ਹੀ ਮੈਂ ਮੈਂ ਸਪੋਰਟਸ ਦਾ ਮੈਨੂੰ ਸ਼ੌਕ ਸੀਗਾ ਅਤੇ ਬਹੁਤ ਅੱਛੀ ਅਚੀਵਮੈਂਟਸ ਮੇਰੀਆਂ ਰਹੀਆਂ ਗੀਆਂ ਕਾਲਜ ਟਾਈਮ ਵੀ।
ਹੂੰ। ਹੂੰ।
ਅਤੇ ਦੁਬਾਰਾ ਮੈਂ ਜਦੋਂ ਨਾਈਨਟੀ ਸਿਕਸ ਦੇ ਵਿੱਚ ਵੈਟਰਨ ਮੂਵਮੈਂਟ ਨਾਲ ਜੁੜਿਆ, ਜਦੋਂ ਮੈਨੂੰ ਪਤਾ ਲੱਗਾ, ਅਤੇ ਸੰਨ ਦੋ ਹਜ਼ਾਰ ਤੋਂ ਬਾਅਦ ਨੈਸ਼ਨਲ ਮੀਟਾਂ, ਇੰਟਰਨੈਸ਼ਨਲ ਮੀਟਾਂ ਮੈਂ ਬਹੁਤ ਸਾਰੀਆਂ ਲੜੀਆਂ ਗੀਆਂ। ਮੇਰੀਆਂ ਪੋਤੀਆਂ ਤਾਂ ਉਹ ਪਤਾ ਕੀ ਹੈ, ਉਹ ਤਾਂ ਬਹੁਤ
ਨਹੀਂ ਨਹੀਂ,
ਹੂੰ।
ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਗੀਆਂ ਜਦੋਂ ਦਾਦੂ ਆਪ ਕੌਣ ਸਾ ਪ੍ਰਾਈਜ਼ ਲੈ ਕੇ ਆਏ ਹੋ, ਆ ਇਤਨਾ ਬੜਾ ਪ੍ਰਾਈਜ਼ ਲੈ ਕੇ ਆਏ ਹੋ।
ਇਤਨਾ ਬੜਾ ਲੈ ਕੇ ਆਏ ਹੋ।
ਫਿਰ ਉਹਦੇ ਨਾਲ ਫੋਟੋ ਖਿਚਾਉਂਦੀਆਂ ਗੀਆਂ, ਫਿਰ ਆਪਣੇ ਗਲ 'ਚ ਮੈਡਲ ਪਾਉਂਦੀਆਂ ਗੀਆਂ, ਬੱਚੇ ਬਹੁਤ ਖੁਸ਼ ਹੁੰਦੇ।
ਹੂੰ। ਹੂੰ।
ਮੈਂ ਚਾਹੁੰਦਾ ਗਾ ਵੀ ਜਿਹੜੇ ਮੇਰੇ ਸੀਨੀਅਰ ਏਜ ਗਰੁੱਪ ਹੈ ਨਾ, ਨੱਬੇ ਪਲੱਸ, ਪਚਾਨਵੇਂ ਪਲੱਸ, ਹੰਡਰਡ ਪਲੱਸ, ਜਦੋਂ ਉਹ ਪਾਰਟੀਸਪੇਟ ਕਰਦੇ ਪਏ ਆ, ਮੈਂ ਉਹ ਦੇਖਣਾ ਚਾਹੁੰਦਾ ਯਾਰ ਮੈਂ ਵੀ ਉਸ ਏਜ 'ਤੇ ਜਾ ਕੇ ਪਾਰਟੀਸਪੇਟ ਕਰਾਂਗਾ।
ਬਿਲ
ਜੇ ਤੁਹਾਡੀ ਸਿਹਤ ਚੰਗੀ ਹੈ ਤਾਂ ਹੀ ਤੁਸੀਂ ਸਮਾਜ ਦੇ ਵਿੱਚ ਕਿਸੇ ਨੂੰ ਗਾਈਡ ਕਰ ਸਕਦੇ ਹੋ, ਤੁਸੀਂ ਸਮਾਜ ਦੀ ਸੇਵਾ ਕਰ ਸਕਦੇ ਹੋ, ਤੁਸੀਂ ਪਰਿਵਾਰ ਦੀ ਸੇਵਾ ਕਰ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਆਪ ਨਹੀਂ ਠੀਕ ਤਾਂ ਤੁਸੀਂ ਐਕਸਪੈਕਟ ਕਰੋਗੇ ਨਾ ਅੱਜ ਕੱਲ੍ਹ ਬੱਚਿਆਂ ਕੋਲ ਟਾਈਮ ਹੈ ਤੁਹਾਡੀ ਸੇਵਾ ਕਰਨ ਦਾ, ਨਾ ਬੱਚਿਆਂ ਕੋਲ, ਕਿਉਂਕਿ ਅੱਜ ਕੱਲ੍ਹ ਰੁਝੇਵੇਂ ਇੰਨੇ ਆ ਬੱਚਿਆਂ ਦੇ ਵੀ ਬੱਚੇ ਨਹੀਂ ਟੇਕ ਕੇਅਰ ਕਰ ਸਕਦੇ ਗੇ।
ਹੂੰ।
ਇਸ ਕਰਕੇ ਜਿਹੜੇ ਸੀਨੀਅਰ ਸਿਟੀਜ਼ਨ ਆ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਗਾ ਲੈ ਵੀ ਘੱਟੋ ਘੱਟ ਆਪਣੀ ਸਿਹਤ ਦਾ ਖਿਆਲ ਰੱਖੋ, ਤੰਦਰੁਸਤ ਰਹੋ ਅਤੇ ਆਪਣੇ ਆਪ ਨੂੰ ਫਿੱਟ ਰੱਖੋ।
ਹੂੰ।
ਜਿਹੜਾ ਇਹ ਖੇਤਰ ਹੈ ਨਾ ਸਪੋਰਟਸ ਦਾ, ਇਹਨੇ ਮੈਨੂੰ ਰਿਸਪੈਕਟ ਬਹੁਤ ਦਿੱਤੀ ਹੈ।
ਹੂੰ।
ਜਦੋਂ ਤੁਹਾਨੂੰ ਸਮਾਜ ਦੇ ਵਿੱਚ ਰੈਕੋਗਨਾਈਜ਼ ਕੀਤਾ ਜਾਂਦਾ ਗਾ, ਤੁਹਾਡੀ ਪਹਿਚਾਣ ਬਣਦੀ ਹੈ, ਲੋਕ ਤੁਹਾਡੇ ਕੋਈ ਸੁਸਾਇਟੀ ਦਾ ਕੋਈ ਕੁਛ ਹਿੱਸਾ ਉਹ ਤੁਹਾਨੂੰ ਪਹਿਚਾਣਦੇ ਆ, ਵਾਹ ਵਾਹ ਕਹਿੰਦੇ ਆ, ਸ਼ਾਬਾਸ਼ ਇਹ ਕਹਿੰਦੇ ਗਏ ਆ ਜਦੋਂ ਲਈ ਵਾਹ ਬਈ ਬਹੁਤ ਵਧੀਆ ਕੰਮ ਕਰਕੇ ਆਏ, ਜਿੱਤੇ ਹੋ ਸ਼ਰਮਾ ਜੀ, ਤੁਹਾਨੂੰ ਵਧਾਈਆਂ ਹੋਣ। ਤਾਂ ਉਹਦੇ ਨਾਲ ਨਾ ਮੇਰਾ ਕੱਦ ਹੋਰ ਵੱਧਦਾ ਗਾ ਅਤੇ ਮੈਂ ਮਤਲਬ ਹੋਰ ਬੂਸਟ ਹੁੰਦਾ ਗਾ, ਮੈਂ ਹੋਰ ਆਪਣੇ ਆਪ ਨੂੰ ਯੰਗ ਮਹਿਸੂਸ ਕਰਦਾ ਗਾ।
Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਅੱਜ ਬਹੁਤ ਹੀ ਖਾਸ ਜੋੜੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਦਰਸ਼ਨਾ ਰਾਣੀ ਤੇ ਸੁਰਿੰਦਰਪਾਲ ਸ਼ਰਮਾ ਜੀ। ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਨੂੰ ਤੁਸੀਂ ਵੇਖਿਆ ਹੋਵੇਗਾ ਕਿ ਇਹ ਦੌੜਾਕ ਨੇ ਤੇ ਬਹੁਤ ਸਾਰੇ ਮੈਡਲ ਇਹਨਾਂ ਵੱਲੋਂ ਹਾਸਲ ਕੀਤੇ ਗਏ ਨੇ। ਸੋ ਉਹਨਾਂ ਦੀ ਧਰਮ ਪਤਨੀ ਵੀ ਅੱਜ ਸਾਡੇ ਨਾਲ ਮੌਜੂਦ ਹੈ। ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਉਹਨਾਂ ਦੇ ਜ਼ਿੰਦਗੀ ਦੇ ਖੂਬਸੂਰਤ ਸਫ਼ਰ ਨੂੰ ਲੈ ਕੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਦੋਨਾਂ ਦਾ ਹੀ।
ਨਮਸਕਾਰ ਜੀ, welcome
ਜੀ, ਤੁਹਾਡਾ ਵੀ ਸਵਾਗਤ
ਨਮਸਕਾਰ
welcome.
ਜੀ।
ਨਮਸਕਾਰ।
ਜੀ, ਸਿਹਤ ਦੱਸੋ ਕਿਵੇਂ, ਤੰਦਰੁਸਤ ਹੈ?
ਪੂਰਾ ਪੂਰੇ ਫਿੱਟ.
ਹਾਂਜੀ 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 ਬਿਲਕੁਲ।
ਤੁਹਾਡੀ ਦੱਸੋ ਸਿਹਤ ਠੀਕ ਹੈ? ਜੀ। ਅੱਛਾ ਸਰ, ਬਹੁਤ ਸਾਰੀਆਂ ਤੁਹਾਡੀਆਂ ਇੰਟਰਵਿਊਜ਼ ਦੇਖੀਆਂ, ਬਹੁਤ ਸਾਰੀਆਂ ਤੁਹਾਡੀਆਂ ਵੀਡੀਓਜ਼ ਦੇਖੀਆਂ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਅਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਸ਼ੌਂਕ ਨੂੰ ਅੱਗੇ ਲੈ ਕੇ ਜਾਂਦੇ ਪਏ ਹੋ, ਬਹੁਤ ਸਾਰੇ ਮੈਡਲ ਜਿੱਤੇ ਨੇ ਤੇ ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਨੂੰ ਬਹੁਤ-ਬਹੁਤ ਮੁਬਾਰਕ ਸਾਡੀ
Thank you, thank you, thank
Thank you,
team ਦੇ ਵੱਲੋਂ।
you ਬੇਟੇ, thank you, thank you, thank you, thank you.
thank you thank you.
ਅੱਛਾ, ਇਸ ਸਫ਼ਰ ਦੇ ਵਿੱਚ ਤੁਹਾਡੀ ਧਰਮ ਪਤਨੀ ਦਾ ਸਪੋਰਟ ਕਿੱਦਾਂ ਦਾ ਰਿਹਾ? ਕਿਉਂਕਿ ਸਫ਼ਰ ਦਾ ਜ਼ਿਕਰ ਕਰਾਂਗੇ, ਪਹਿਲਾਂ ਦੱਸੋ ਸਪੋਰਟ ਕਿੱਦਾਂ ਦਾ ਰਿਹਾ ਉਹਨਾਂ ਦਾ?
ਇਹ ਬੇਟੇ ਮੈਂ ਪਹਿਲੀਆਂ ਵੀ ਇੰਟਰਵਿਊਆਂ ਦੇ ਵਿੱਚ ਇਹਨਾਂ ਦਾ thanks ਕੀਤਾ ਗਾ।
ਹੂੰ।
ਜਿਹੜੀਆਂ ਮੇਰੀ ਅੱਛੀ ਸਿਹਤ ਅਤੇ ਜਿਹੜੀਆਂ ਮੇਰੀਆਂ ਪ੍ਰਾਪਤੀਆਂ ਜਾਂ ਮੇਰੀ ਪਾਰਟੀਸਪੇਸ਼ਨ ਹੈਗੇ ਸਪੋਰਟਸ ਦੇ ਵਿੱਚ, ਇਹਦੇ ਵਿੱਚ ਇਹਨਾਂ ਦਾ ਬਹੁਤ ਯੋਗਦਾਨ ਹੈ।
ਹੂੰ।
ਇਹ ਯੰਗ ਵੇਲੇ ਜਦੋਂ ਮੈਂ ਕਾਲਜ ਪੜ੍ਹਦਾ ਸੀ ਤਾਂ ਮੇਰੇ ਮਾਤਾ ਪਿਤਾ ਦਾ ਬਹੁਤ ਵ ਰੋਲ ਸੀਗਾ।
ਜੀ।
ਅੱਜ ਕੱਲ੍ਹ ਇਹਨਾਂ ਦਾ ਬਹੁਤ ਰੋਲ ਹੈਗਾ।
ਹੂੰ।
ਇਹ ਮੇਰਾ ਖਾਸ ਖਾਣ ਪੀਣ ਦਾ ਧਿਆਨ ਰੱਖਦੇ ਹੈਗੇ ਆ।
ਹੂੰ।
ਮੇਰਾ ਬਕਾਇਦਾ ਰੂਟੀਨ ਹੈ ਜੋ ਇਹਨਾਂ ਨੂੰ ਪਤਾ ਹੀ ਆ ਕਿੰਨੇ ਵੇਲੇ ਕੀ ਖਾਣਾ ਗਾ।
ਹੂੰ।
ਅਤੇ ਜਦੋਂ ਕਿਤੇ ਮੈਂ ਜਾਣਾ ਹੁੰਦਾ ਖੇਲਣ ਖੂਲਣ ਤਾਂ ਇਹਨਾਂ ਨੂੰ ਇਹਨਾਂ ਨੇ ਫਿਰ ਮੇਰੀ ਕਿੱਟ ਤਿਆਰ ਕਰਨੀ ਹੁੰਦੀ ਹੈ, ਬੈਗ ਤਿਆਰ ਕਰਨਾ, ਸਾਰਾ ਕੁਛ ਵਿੱਚ ਪਾ ਕੇ ਅਤੇ ਮੈਨੂੰ ਇਹਨਾਂ ਨੇ ਦੇਣਾ। ਜਦੋਂ ਮੈਂ ਬੇਟੇ ਬਾਹਰ ਨੈਸ਼ਨਲ ਮੀਟਾਂ 'ਤੇ ਕਿਤੇ ਜਾਂਦਾ, ਹਫ਼ਤਾ ਹਫ਼ਤਾ ਦਸ ਦਸ ਦਿਨ ਸਾਨੂੰ ਲੱਗ ਜਾਂਦੇ ਆਊਟ ਆਫ ਸਟੇਟ ਜਾ ਕੇ, ਤਾਂ ਇਹ ਸਾਰਾ ਪਿੱਛੋਂ ਘਰ ਦਾ ਜ਼ਿੰਮੇਵਾਰੀ ਹੈਗੀ, ਇਹ ਸੰਭਾਲਦੇ ਹੈਗੇ ਆ ਅਤੇ ਮੈਨੂੰ ਫਿਕਰ ਨਹੀਂ ਹੁੰਦਾ ਗਾ ਅਤੇ ਮੈਂ ਫਰੀ ਮਾਈਂਡ ਨਾਲ ਫਿਰ ਉੱਥੇ ਜਾ ਕੇ ਪਾਰਟੀਸਪੇਟ ਕਰਦਾ ਗਾ, ਮੈਨੂੰ ਚਿੰਤਾ ਨਹੀਂ ਹੁੰਦੀ ਗੀ।
ਹੂੰ।
ਇਹ ਇਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਗਾ, ਸ਼ੁਕਰੀਆ ਕਰਦਾ ਗਾ ਵੀ ਇਹ ਮੈਨੂੰ ਇੰਨਾ ਸਹਿਯੋਗ ਦੇ ਰਹੇ ਹੈਗੇ।
ਜੀ। ਅੱਛਾ ਮੈਮ, ਤੁਹਾਡੇ ਇਸ ਸਫ਼ਰ ਨੂੰ ਕਿੰਨੇ ਸਾਲ ਹੋ ਚੁੱਕੇ ਇਕੱਠਿਆਂ, ਤੇ ਜਦੋਂ ਤੁਸੀਂ ਵਿਆਹ ਕੇ ਆਏ ਸੀ ਤੇ ਜਦੋਂ ਇਹਨਾਂ ਦੇ ਸ਼ੌਂਕ ਬਾਰੇ ਪਤਾ ਲੱਗਾ ਸੀ ਤੇ ਕੀ ਰਿਐਕਸ਼ਨ ਸੀ ਤੁਹਾਡਾ?
ਨਹੀਂ, ਮੈਨੂੰ ਤਾਂ ਵਿਆਹ ਨੂੰ ਤਾਂ ਫੋਰਟੀ ਫਾਈਵ ਹੀ ਹੋ ਗਏ।
ਅੱਛਾ, ਪੰਤਾਲੀ ਸਾਲ ਹੋ ਗਏ ਵਿਆਹ ਨੂੰ।
ਹਾਂਜੀ ਹਾਂਜੀ।
ਓਕੇ, ਪਤਾ ਸੀਗਾ ਤੁਹਾਨੂੰ ਕਿ ਮਤਲਬ ਦੌੜਦੇ ਨੇ ਜਾਂ ਇੱਦਾਂ ਮੈਡਲ ਜਿੱਤਦੇ ਨੇ?
ਨਹੀਂ, ਬਾਅਦ 'ਚ ਹੀ ਪਤਾ ਲੱਗਿਆ ਬੇਟੇ।
ਬਾਅਦ ਵਿੱਚ ਹੀ ਪਤਾ ਲੱਗਿਆ।
ਹਾਂਜੀ, ਦੌੜਨ ਵੀ ਬਾਅਦ 'ਚ ਹੀ ਲੱਗੇ ਆ।
ਹੂੰ।
ਪਹਿਲਾਂ ਤਾਂ ਨਹੀਂ ਸੀ, ਪੰਜ ਸੱਤ ਸਾਲ ਤਾਂ ਇਹਨਾਂ ਨੇ ਨਹੀਂ ਮਤਲਬ ਸ਼ੁਰੂ ਕੀਤਾ ਇਹ, ਬਾਅਦ 'ਚ ਦੌੜਨ ਲੱਗੇ।
ਹੂੰ। ਅੱਛਾ, ਮੋਟੀਵੇਟ ਕਿਵੇਂ ਕਰਦੇ ਸੀ ਇਹਨਾਂ ਨੂੰ, ਕਿ ਰੋਕਦੇ ਸੀਗੇ ਕਿ ਛੱਡੋ ਪਰਾਂ, ਘਰ ਗ੍ਰਸਤੀ 'ਚ ਦੇਖੋ?
ਨਹੀਂ ਨਹੀਂ ਨਹੀਂ, ਮੈਂ ਨਹੀਂ ਰੋਕਦੀ, ਮੈਂ ਨਹੀਂ ਸੀ ਰੋਕਦੀ।
ਹੂੰ।
ਮੈਂ ਤਾਂ ਕਦੀ ਵੀ ਨਹੀਂ ਰੋਕਿਆ। ਭਾਵੇਂ ਪੰਦਰਾਂ ਦਿਨ ਚਲੇ ਜਾਂਦੇ ਸੀ ਬਾਹਰ ਛੱਡ ਕੇ, ਛੋਟੇ ਛੋਟੇ ਬੱਚੇ ਵੀ ਸੀ, ਬੱਚੇ ਨਹੀਂ ਵੀ ਸੀ ਹੁੰਦੇ, ਫੋਰਨ ਗਏ ਵੇ ਸੀ ਬੱਚੇ, ਫਿਰ ਵੀ ਮੈਂ ਇਕੱਲੀ ਰਹਿ ਲੈਂਦੀ ਸੀ ਪੰਦਰਾਂ ਦਿਨ ਐਡੇ ਵੱਡੇ ਘਰ 'ਚ ਦੇਖੋ।
ਹੂੰ। ਹੂੰ।
ਇਹ ਚਲੇ ਜਾਂਦੇ ਸੀ, ਮੈਂ ਠੀਕ ਨਹੀਂ ਸੀ, ਤਬੀਅਤ ਕਈ ਵਾਰੀ ਹੁੰਦੀ ਤਾਂ ਵੀ ਮੈਂ ਕਹਿੰਦੀ ਸੀ ਮੈਂ ਠੀਕ ਹਾਂ।
ਓਕੇ।
ਤੇ ਜਿਵੇਂ ਸਰ ਨੇ ਦੱਸਿਆ ਕਿ ਤੁਸੀਂ ਇਹਨਾਂ ਵਾਸਤੇ ਸਪੈਸ਼ਲੀ ਖਾਣ ਪੀਣ ਦਾ ਮਤਲਬ ਕਿ ਪ੍ਰੋਪਰ ਧਿਆਨ ਰੱਖਦੇ ਹੋ।
ਖਾਣ ਪੀਣ ਦਾ ਤਾਂ ਫਿਰ ਮੈਂ ਹੀ ਰੱਖਣਾ ਬੇਟਾ, ਹੋਰ ਕੌਣ ਰੱਖੂਗਾ ਹੁਣ?
ਹਾਂਜੀ। ਹੂੰ। ਤੇ ਜਿਸ ਤਰੀਕੇ ਦੇ ਨਾਲ ਹੁਣ ਮਤਲਬ ਕਿ ਇੰਨੇ ਸਾਲ ਦਾ ਤੁਹਾਡਾ ਮਤਲਬ ਕਿ ਨਾ ਇਕੱਠਿਆਂ ਦਾ ਸਫ਼ਰ ਚੱਲ ਰਿਹਾ ਵਾ, ਤੇ ਇਸ ਸਫ਼ਰ ਦੇ ਵਿੱਚ ਕੁਝ ਯਾਦਾਂ ਸਾਂਝੀਆਂ ਕਰੋ ਕਿ ਮਤਲਬ ਕਦੇ ਤੁਹਾਡੀ ਆਪਸ ਦੇ ਵਿੱਚ ਕੋਈ ਮਤਲਬ ਕਿ ਲੜਾਈ ਝਗੜਾ ਹੋਇਆ ਹੋਵੇ, ਜਿਹਦੇ ਵਿੱਚ ਨੋਕ ਝੋਕ, ਲੜਾਈ ਝਗੜਾ ਨਹੀਂ, ਨੋਕ ਝੋਕ ਹੋਈ ਹੋਵੇ ਜਾਂ ਇੱਕ ਦੂਜੇ ਦੇ ਨਾਲ ਮਤਲਬ।
ਹਾਂਜੀ। ਨਹੀਂ ਨਹੀਂ, ਕੋਈ ਖਾਸ ਨਹੀਂ, ਕੋਈ ਨਹੀਂ, ਕਦੀ ਵੀ ਹੋਈ ਨਹੀਂ।
ਨਹੀਂ, ਕੋਈ ਮੇਜਰ ਨਹੀਂ ਬੇਟੇ, ਨਹੀਂ ਮੇਜਰ ਨਹੀਂ।
ਮੇਜਰ।
ਉਹ ਮਾੜੀ ਮੋਟੀ ਤਾਂ ਚਲੋ ਹਰ ਘਰ ਦੇ ਵਿੱਚ ਚੱਲਦੀ ਰਹਿੰਦੀ ਹੈਗੀ ਆ, ਪਰ
ਹਾਂਜੀ ਹਾਂਜੀ
ਸਾਰਿਆਂ ਦੇ ਚੱਲਦੇ ਆ।
ਨੈਵਰ ਨੈਵਰ। ਦੇਖੋ, ਇਹ ਇਹ ਤਾਂ ਇਹ ਤਾਂ ਬੇਟੇ ਇੱਕ ਪ੍ਰੂਫ ਆ ਤੁਹਾਡੇ ਸਾਹਮਣੇ ਲਈ ਜੇ ਜੇ ਘਰ ਦੇ ਵਿੱਚ ਕ- ਮਤਲਬ ਮਾਹੌਲ ਕੁਆਰਡੀਅਲ ਨਾ ਹੋਵੇ, ਮਾਹੌਲ ਵਧੀਆ ਨਾ ਹੋਵੇ, ਤਾਂ ਤੁਸੀਂ ਕੋਈ ਕੰਮ ਹੀ ਨਹੀਂ ਕਰ ਸਕਦੇ ਗੇ।
ਹੂੰ ਹੂੰ
ਜੇ ਘਰ ਦਾ ਮਾਹੌਲ ਠੀਕ ਹੈ ਤਾਂ ਹੀ ਤੁਸੀਂ ਆਪਣਾ ਜਿਹੜਾ ਏਮ ਆ ਉਹ ਅਚੀਵ ਕਰ ਸਕਦੇ ਹੈਗੇ।
ਹੂੰ ਬਿਲਕੁਲ। ਤੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਜ਼ਰੂਰ ਤੁਸੀਂ ਮਤਲਬ ਕੁਝ ਸੁਨੇਹਾ ਦਿਓ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਵਿਆਹ ਤੋਂ ਬਾਅਦ ਉਮੀਦਾਂ ਕੁਝ ਹੋਰ ਹੁੰਦੀਆਂ ਨੇ, ਨਿਕਲਦਾ ਕੁਝ ਹੋਰ ਹੈ ਆ, ਮਤਲਬ ਕਿ ਸਬਰ ਪੇਸ਼ੈਂਸ ਘੱਟ ਚੁੱਕੇ ਨੇ, ਉਹਨਾਂ ਵਾਸਤੇ ਜ਼ਰੂਰ ਕੁਝ ਸੁਨੇਹਾ ਦੇਣਾ ਬਣਦਾ ਤੁਹਾਡਾ, ਕਿਉਂਕਿ ਸਫ਼ਰ ਤੁਹਾਡਾ ਬਹੁਤ ਖੂਬਸੂਰਤ ਰਿਹਾ ਹੈ ਨਾ ਹੁਣ ਤੱਕ।
ਹਾਂ ਬੇਟੇ, ਪਤਾ ਕੀ ਹੈ ਇਹਦੇ 'ਚ, ਜਦੋਂ ਤੁਸੀਂ ਜ਼ਮੀਨੀ ਹਕੀਕਤ 'ਤੇ ਪਿੱਛੇ ਹਟ ਕੇ ਇਹ ਕੋਈ ਗੱਲ ਕਰਦੇ ਹੋ ਨਾ, ਤਾਂ ਫਿਰ ਉਹ ਜਿਹੜੇ ਰਿਲੇਸ਼ਨ, ਆਰਟੀਫਿਸ਼ਅਲ ਰਿਲੇਸ਼ਨ ਆ ਜਿਹੜੇ ਨਾ, ਬਹੁਤੀ ਦੇਰ ਨਹੀਂ ਚੱਲਦੇ ਗੇ।
ਹੂੰ ਹੂੰ
ਜਿਹਦਾ ਜਿਹਦੇ ਮੈਰਿਜ ਜਿਹੜੀ ਇੱਕ ਨਾ, ਇਹ ਇਹ ਇੱਕ ਬਹੁਤ ਇੱਕ ਅਲੱਗ ਚੈਪਟਰ ਹੈਗਾ। ਇਹਨੂੰ ਸਕਸੈਸ ਕਰਨਾ ਦੋਨਾਂ ਦਾ ਦੋਨਾਂ ਦਾ ਪਾਰਟ ਬਣਦਾ ਗਾ, ਮੁੰਡੇ ਦਾ ਵੀ, ਕੁੜੀ ਦਾ ਵੀ, ਉਹਦੇ ਜਿੰਨੇ ਜਿੰਨੇ ਉਹਦਾ ਇਨਵਾਇਰਮੈਂਟ ਹੈ ਘਰ ਦਾ, ਸਾਰਿਆਂ ਦਾ ਬਣਦਾ ਗਾ।
ਹੂੰ
ਪਰ ਮੈਂ ਬਹੁਤਾ ਇਹ ਮਹਿਸੂਸ ਕਰਦਾ ਲਈ ਕੁੜੀਆਂ ਨੂੰ ਵੱਧ ਪੇਸ਼ੈਂਸ ਰੱਖਣੀ ਚਾਹੀਦੀ ਹੈਗੀ ਆ।
ਹੂੰ
ਕੁੜੀਆਂ ਨੇ ਕਿਉਂਕਿ ਇੱਕ ਘਰ ਤੋਂ ਦੂਸਰੇ ਘਰ ਜਾ ਕੇ ਸੈਟਲ ਹੋਣਾ ਹੁੰਦਾ ਗਾ, ਉਹਨਾਂ ਨੂੰ ਅੰਡਰਸਟੈਂਡ ਕਰ ਲੈਣਾ ਚਾਹੀਦਾ ਗਾ। ਉਹਨਾਂ ਨੂੰ ਥੋੜ੍ਹਾ ਪੇਸ਼ੈਂਸ ਰੱਖ ਕੇ, ਅੰਡਰਸਟੈਂਡ ਕਰਕੇ ਉਸ ਘਰ ਦੇ ਵਿੱਚ ਮਤਲਬ ਐਡਜਸਟ ਕਰਨਾ ਚਾਹੀਦਾ ਗਾ, ਅਤੇ ਤਾਂ ਕਿ ਕਿਸੇ ਕਿਸਮ ਦਾ ਕੋਈ ਤਕਰਾਰ ਨਾ ਪੈਦਾ ਹੋਵੇ ਅਤੇ ਤੁਹਾਡਾ ਘ ਤੁਹਾਡਾ ਆਪਣਾ ਵੀ ਪੀਸ ਆਫ ਮਾਈਂਡ ਬਣਿਆ ਰਹੇ ਅਤੇ ਤੁਹਾਡੇ ਪਰਿਵਾਰ ਦਾ ਵੀ ਜਿਹੜੀ ਹੈ ਸੁੱਖ ਸ਼ਾਂਤੀ ਬਣੀ ਰਹੇ।
ਜੀ।
ਹਾਂਜੀ
ਅੱਛਾ, ਜਿਵੇਂ ਤੁਸੀਂ ਮਤਲਬ ਕਿ ਦੌੜਾਂ ਦੇ ਵਿੱਚ ਕਈ ਮੈਡਲ ਜਿੱਤੇ ਹਨਾ, ਤੇ ਤੁਹਾਡੀ ਇਹ ਸਾਰੀ ਸਕਸੈਸ ਮੈਮ ਉਹਨਾਂ ਨੇ ਅੱਖੀਂ ਦੇਖੀ, ਤੇ ਜਦੋਂ ਘਰ ਦੇ ਵਿੱਚ ਮੈਡਲ ਲੈ ਕੇ ਆਉਂਦੇ ਹੁੰਦੇ ਸੀ ਤੇ ਸਭ ਤੋਂ ਪਹਿਲਾਂ ਕਿਹਨਾਂ ਨੂੰ ਦਿਖਾਉਂਦੇ ਸੀ?
ਹਾਂਜੀ।
ਬੱਚਿਆਂ ਨੂੰ ਵਿਖਾਉਂਦੇ ਸੀ, ਪੇਰੈਂਟਸ ਨੂੰ ਦਿਖਾਉਂਦੇ ਸੀਗੇ ਕਿ ਆਪਣੇ ਮਤਲਬ ਕਿ ਮਿਸਿਸ ਨੂੰ?
ਮੈਂ ਮੈਂ ਦੇਖੋ, ਇਹ ਸਾਹਮਣੇ ਬੈਠੇ ਹੈਗੇ ਆ, ਸਭ ਤੋਂ ਪਹਿਲਾਂ ਜਦੋਂ ਮੈਂ ਮੈਡਲ ਲੈ ਕੇ ਆਉਂਦਾ ਸੀ ਤਾਂ ਇਹਨਾਂ ਦੇ ਗਲ 'ਚ ਪਾਉਂਦਾ ਸੀ।
ਹੂੰ ਹੂੰ ਓਕੇ। ਹੂੰ। ਤੇ ਮੈਮ ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਸੀਗੀ ਜਦੋਂ ਮੈਡਲ ਤੁਹਾਡੇ ਗਲ 'ਚ ਪੈਂਦਾ?
ਬਹੁਤ ਹੁੰਦੀ ਹੈ ਬੇਟਾ, ਬਹੁਤ ਬਹੁਤ ਖੁਸ਼ੀ ਹੁੰਦੀ ਹੈ।
ਹੂੰ।
ਇਹਨਾਂ ਕਰਕੇ ਮੇਰਾ ਵੀ ਮਾਨ ਸਨਮਾਨ ਹੁੰਦਾ, ਨਹੀਂ ਤਾਂ ਮੈਨੂੰ ਕਿਹਨੇ ਪੁੱਛਣਾ ਸੀ।
ਜੀ। ਹੂੰ।
ਇਹਨਾਂ ਇਹਨਾਂ ਕਰਕੇ ਹੀ ਨਾ।
ਤੇ ਮਤਲਬ ਪੂਰੇ ਪਿੰਡ ਦੇ ਵਿੱਚ ਬੱਲੇ ਬੱਲੇ ਆ, ਹਨਾ?
ਉੱਥੇ ਵੀ ਬਹੁਤ ਕਰਦੇ ਬੇਟੇ, ਪਿੰਡ ਵੀ ਇਹਨਾਂ ਦੇ।
ਹੂੰ।
ਸ਼ਰਮਾ ਸ਼ਰਮਾ ਜੀ ਦਾ ਪਿੰਡ ਮੋਗੇ ਨੂੰ, ਅਸੀਂ ਡਿਸਟ੍ਰਿਕਟ ਮੋਗੇ ਨੂੰ ਬਿਲੋਂਗ ਕਰਦੇ ਹਾਂ।
ਜੀ।
ਮੈਂ ਡਿਸਟ੍ਰਿਕਟ ਫਰੀਦਕੋਟ ਨੂੰ ਬਿਲੋਂਗ ਹਾਂ, ਮੇਰੇ ਪੇਕੇ, ਮੇਰੇ ਪੇਰੈਂਟਸ।
ਓਕੇ। ਹੂੰ।
ਪਰ ਉੱਥੇ ਵੀ ਜਦੋਂ ਜਾਂਦੇ ਹਾਂ ਤਾਂ ਬਹੁਤ ਮਾਣ ਤਾਣ ਕਰਦੇ ਇਹਨਾਂ ਦਾ ਸਾਰੇ।
ਅਸਲ ਵਿੱਚ ਬੇਟੇ ਜਿਹੜਾ ਇਹ ਖੇਤਰ ਹੈ ਨਾ ਸਪੋਰਟਸ ਦਾ, ਇਹਨੇ ਮੈਨੂੰ ਰਿਸਪੈਕਟ ਬਹੁਤ ਦਿੱਤੀ ਹੈ।
ਹੂੰ। ਹੂੰ।
ਰਿਸਪੈਕਟ ਇਨ ਦੀ ਸੈਂਸ, ਇੱਕ ਤਾਂ ਬੱਚੇ ਜਿਹੜੇ ਮੇਰੇ ਕੋਲ ਟ੍ਰੇਨੀ ਆਉਂਦੇ ਹੈਗੇ ਆ, ਉਹ ਸਰ ਸਰ ਕਰਕੇ ਮਤਲਬ ਬਹੁਤ ਰਿਗਾਰਡ ਕਰਦੇ ਹੈਗੇ ਆ।
ਹੂੰ।
ਇਹ ਬੜੀ ਸੈਟਿਸਫੈਕਸ਼ਨ ਵਾਲੀ ਗੱਲ ਹੈਗੀ ਆ। ਦੂਸਰੀ ਗੱਲ ਇਹ ਹੈਗੀ ਆ, ਸਮਾਜ ਦੇ ਵਿੱਚ ਜੋ ਰਿਸਪੈਕਟ ਮੈਨੂੰ ਮਿਲੀ ਆ ਅੱਜ ਤੱਕ, ਤੁਸੀਂ ਆ ਮੇਰਾ ਅੰਦਰ ਦੇਖ ਹੀ ਰਿਹਾ ਹੋਣਾਗਾ, ਤੁਸੀਂ ਦੇਖੋ ਕਿੰਨੀਆਂ ਸੰਸਥਾਵਾਂ ਨੇ।
ਹੂੰ।
ਇਸ ਵਾਰ ਦੀ ਮੈਂ ਤੁਹਾਨੂੰ ਲੇਟੈਸਟ ਦੱਸ ਦਾਂਗਾ।
ਹੂੰ।
ਲੇਟੈਸਟ ਹੁਣ ਜਦੋਂ ਮੈਂ ਇਸ ਵਾਰ ਨੈਸ਼ਨਲ ਲੈਵਲ ਦੇ ਉੱਤੇ ਜਿੱਤ ਕੇ ਆਇਆ, ਤਾਂ ਮੈਨੂੰ ਆਉਂਦਿਆਂ ਨੂੰ ਹੀ ਸਾਡੀ ਇੱਥੇ ਅਲਾਇੰਸ ਕਲੱਬ ਹੈਗੀ ਆ ਹੁਸ਼ਿਆਰਪੁਰ ਦੇ ਵਿੱਚ, ਉਹਨਾਂ ਨੇ ਮੈਨੂੰ welcome party ਦਿੱਤੀ। ਜਿਸ ਦਿਨ ਮੈਂ ਜਿਸ ਦਿਨ ਮੈਂ ਆਇਆ, ਨੈਕਸਟ ਨੈਕਸਟ ਡੇ ਮੈਨੂੰ ਬੁਲਾਇਆ ਗਾ।
ਸ਼ਰਾਜ ਹੋਟਲ।
ਉੱਥੇ ਬੁਲਾ ਕੇ ਬਕਾਇਦਾ ਗਾਰਲੈਂਡਿੰਗ ਕੀਤੀ ਗਈ, ਬਕਾਇਦਾ ਉਹਨਾਂ ਨੇ ਮੈਨੂੰ ਚਾਹ ਪਾਣੀ ਪਿਆਇਆ ਅਤੇ ਮੇਰਾ ਇੰਨਾ ਮਾਨ ਸਨਮਾਨ ਕੀਤਾ ਕਿ ਮੇਰਾ ਥਕੇਵਾਂ ਲੱਥ ਗਿਆ ਇਸ ਚੀਜ਼ ਨੂੰ ਦੇਖ ਕੇ। ਉਸ ਤੋਂ ਬਾਅਦ ਮੇਰੀ ਇੱਕ Forum of Retired Diploma Engineer Association ਹੈਗੀ ਆ, ਉਹਨਾਂ ਨੇ ਮੈਨੂੰ ਪਹਿਲਾਂ ਹੁਸ਼ਿਆਰਪੁਰ ਲੈਵਲ 'ਤੇ, ਉਸ ਤੋਂ ਬਾਅਦ ਮੈਨੂੰ ਪੰਜਾਬ ਲੈਵਲ 'ਤੇ ਉਹਨਾਂ ਨੇ ਮੇਰਾ ਮਾਨ ਸਨਮਾਨ ਕੀਤਾ ਗਾ।
ਹੂੰ। ਜੀ। ਹੂੰ।
ਆਹ ਜਿਹੜੇ ਮੋਮੈਂਟੋ, ਟਰੋਫੀਆਂ ਜਿਹੜੀਆਂ ਅੰਦਰ ਪਈਆਂ, ਉਹ ਤੁਸੀਂ ਤੁਹਾਨੂੰ ਮੈਂ ਦਿਖਾਉਂਦਾ।
ਜੀ।
ਉਸ ਤੋਂ ਬਾਅਦ ਅੰਮ੍ਰਿਤਸਰ ਸਾਡੀ ਇੱਕ ਮਾਸਟਰ ਅਥਲੈਟਿਕ ਐਸੋਸੀਏਸ਼ਨ ਹੈਗੀ ਆ, ਉਹਨਾਂ ਨੇ ਸਪੈਸ਼ਲ ਮੈਨੂੰ ਬੁਲਾ ਕੇ ਮੈਨੂੰ ਉੱਥੇ ਉਹਨਾਂ ਨੇ ਔਨਰ ਕੀਤਾ ਗਾ ਐਜ਼ ਏ ਸਪੈਸ਼ਲ ਗੈਸਟ।
ਜੀ। ਹੂੰ।
ਅਤੇ ਇਹ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਚੀਜ਼ਾਂ ਆਮ ਨਹੀਂ ਮਿਲਦੀਆਂ ਹੈਗੀਆਂ।
ਹੂੰ।
ਤੁ ਤੁਹਾਨੂੰ ਉਦੋਂ ਤੁਹਾਡੀ ਥਕੇਵਾਂ ਲੱਥ ਜਾਂਦਾ ਗਾ, ਤੁਹਾਡੀ ਤੁਹਾਨੂੰ ਉਦੋਂ ਸੈਟਿਸਫੈਕਸ਼ਨ ਹੁੰਦੀ ਹੈ ਲਈ ਜਦੋਂ ਤੁਹਾਨੂੰ ਸਮਾਜ ਦੇ ਵਿੱਚ ਰੈਕੋਗਨਾਈਜ਼ ਕੀਤਾ ਜਾਂਦਾ ਗਾ, ਤੁਹਾਡੀ ਪਹਿਚਾਣ ਬਣਦੀ ਹੈ। ਲੋਕ ਤੁਹਾਡੇ ਕੋਈ ਸੁਸਾਇਟੀ ਦਾ ਕੋਈ ਕੁਛ ਹਿੱਸਾ ਉਹ ਤੁਹਾਨੂੰ ਪਹਿਚਾਣਦੇ ਆ, ਵਾਹ ਵਾਹ ਕਹਿੰਦੇ ਆ, ਸ਼ਾਬਾਸ਼ ਇਹ ਕਹਿੰਦੇ ਗਏ ਆ ਜਦੋਂ ਲਈ ਵਾਹ ਬਈ ਬਹੁਤ ਵਧੀਆ ਕੰਮ ਕਰਕੇ ਆਏ, ਜਿੱਤੇ ਹੋ ਸ਼ਰਮਾ ਜੀ, ਤੁਹਾਨੂੰ ਵਧਾਈਆਂ ਹੋਣ। ਤਾਂ ਉਹਦੇ ਨਾਲ ਨਾ ਮੇਰਾ ਕੱਦ ਹੋਰ ਵੱਧਦਾ ਗਾ ਅਤੇ ਮੈਂ ਮਤਲਬ ਹੋਰ ਬੂਸਟ ਹੁੰਦਾ ਗਾ, ਮੈਂ ਹੋਰ ਆਪਣੇ ਆਪ ਨੂੰ ਯੰਗ ਮਹਿਸੂਸ ਕਰਦਾ ਗਾ।
ਹੂੰ।
ਅਤੇ ਮੈਂ ਮਤਲਬ ਇਹ ਜਿਹੜੀ ਹੈ, ਮਤਲਬ ਜਿਹੜੀ ਮੇਰੀ ਸਪਿਰਟ ਹੈ, ਮੈਂ ਇਹਨੂੰ ਇਸ ਤਰ੍ਹਾਂ ਹੀ ਮਤਲਬ ਮੈਨੂੰ ਹੋਰ ਉਹਦੇ 'ਚ ਬੂਸਟ ਹੁੰਦਾ ਗਾ ਅਤੇ ਮੈਂ ਤਕੜਾ ਹੁੰਦਾ ਗਾ, ਮੈਨੂੰ ਹੋਰ ਇਹਦੇ 'ਚ ਤਾਕਤ ਮਿਲਦੀ ਹੈਗੀ ਆ।
ਹੂੰ। ਜੀ। ਹੂੰ। ਹੂੰ। ਤੇ ਸਰ, ਤੁਹਾਡੀ ਉਮਰ ਕਿੰਨੀ ਹੈ?
ਸਿਪ ਸੈਵਨਟੀ ਫੋਰ ਬੇਟੇ।
ਚੁਹੱਤਰ। ਤੇ ਤੁਹਾਡੀ?
ਮੇਰੀ ਤਾਂ ਹਾਲੇ ਸਿਕਸਟੀ ਫਾਈਵ ਹੈ ਬੇਟੇ।
ਅੱਛਾ, ਪੈਂਹਠ ਹੈ, ਠੀਕ ਹੈ।
ਹਾਂ,
ਅੱਛਾ, ਜਿਵੇਂ ਤੁਹਾਡਾ ਮਤਲਬ ਕਿ ਸਾਰਾ ਧਿਆਨ ਰੱਖਦੇ ਨੇ ਖਾਣ ਪੀਣ ਦਾ, ਤੁਹਾਡੀ ਸਿਹਤ ਦਾ ਧਿਆਨ, ਇਨ ਕੇਸ ਜੋ ਕਿਤੇ ਢਿੱਲੇ ਮੱਠੇ ਹੋ ਜਾਂਦੇ ਨੇ, ਫਿਰ ਤੁਸੀਂ ਰੱਖਦੇ ਹੋ ਉਹਨਾਂ ਦਾ ਧਿਆਨ?
ਬਿਲ ਬਿਲਕੁਲ ਰੱਖਦੇ ਆ।
ਬਿਲਕੁਲ ਬੇਟੇ, ਬਿਲਕੁਲ ਬੇਟੇ, ਬਿਲਕੁਲ। ਹੈ ਕੌਣ ਹੋਰ?
ਤੁਸੀਂ ਦੱਸੋ ਸੱਚਾਈ।
ਹਾਂ
ਨਹੀਂ, ਬਿਲਕੁਲ ਰੱਖਦੇ ਆ।
ਰੱਖਦੇ ਆ?
ਹਾਂ ਹਾਂ, ਰੱਖਦੇ, ਬਹੁਤ ਰੱਖਦੇ ਬੇਟੇ।
ਓਕੇ, ਕਿਵੇਂ ਰੱਖਦੇ ਹੋ, ਥੋੜਾ ਦੱਸੋ ਅੰਕਲ ਜੀ?
ਬੇਟੇ, ਬੱਚੇ ਤਾਂ ਹੁਣ ਸਾਡੇ ਇੱਦਾਂ ਨਾ, ਬੱਚੇ ਸਾਡੇ ਬਾਹਰ ਜੋਬ ਕਰਦੇ ਹੈਗੇ ਆ ਲੁਧਿਆਣੇ, ਅਤੇ ਹੁਣ ਨੈਚੁਰਲੀ ਹੈਗਾ ਵੀ ਜਦੋਂ ਕਿਤੇ ਦੇਖੋ ਮੈਨੂੰ ਪ੍ਰੋਬਲਮ ਆਉਂਦੀ ਤਾਂ ਇਹਨਾਂ ਨੇ ਦੇਖਣਾ ਗਾ, ਜੇ ਇਹਨਾਂ ਨੂੰ ਪ੍ਰੋਬਲਮ ਆਉਂਦੀ ਤਾਂ ਮੈਂ ਹੀ ਦੇਖਣਾ ਗਾ।
ਹੂੰ। ਹੂੰ।
ਹੋਰ ਤਾਂ ਹੁਣ ਆਪਾਂ ਕਿਸ 'ਤੇ ਇੱਕ ਦੂਜੇ 'ਤੇ ਡਿਪੈਂਡ ਹੀ ਹਾਂ ਅਸੀਂ ਦੋਨੋਂ।
ਹੂੰ।
ਹਾਂ।
ਜੀ। ਅੱਛਾ, ਤੇ ਸਫ਼ਰ ਬਾਰੇ ਵੀ ਥੋੜ੍ਹਾ ਜ਼ਰੂਰ ਦੱਸੋ ਕਿ ਤੁਹਾਡਾ ਜਿਹੜਾ ਸਫ਼ਰ ਹੈ ਸਪੋਰਟਸ ਦਾ ਕਿਵੇਂ ਸ਼ੁਰੂ ਹੋਇਆ? ਕਦੇ ਘਰ ਗ੍ਰਸਤੀ ਕਰਕੇ ਇਹ ਸਫ਼ਰ ਨੂੰ ਵਿੱਚ ਘਰ ਛੱਡਣਾ ਪਿਆ?
ਨਹੀਂ ਨਹੀਂ, ਉਹ ਨਹੀਂ ਬੇਟੇ, ਉਹ ਤਾਂ ਤੁਹਾਨੂੰ ਮੈਂ ਜਿੱਦਾਂ ਦੱਸਿਆ ਹੈਗਾ ਵੀ ਕਾਲਜ ਟਾਈਮ ਤੋਂ ਹੀ ਮੈਂ ਮੈਂ ਸਪੋਰਟਸ ਦਾ ਮੈਨੂੰ ਸ਼ੌਕ ਸੀਗਾ ਅਤੇ ਬਹੁਤ ਅੱਛੀ ਅਚੀਵਮੈਂਟਸ ਮੇਰੀਆਂ ਰਹੀਆਂ ਗੀਆਂ ਕਾਲਜ ਟਾਈਮ ਵੀ।
ਹੂੰ। ਹੂੰ।
ਅਤੇ ਦੁਬਾਰਾ ਮੈਂ ਜਦੋਂ ਨਾਈਨਟੀ ਸਿਕਸ ਦੇ ਵਿੱਚ ਵੈਟਰਨ ਮੂਵਮੈਂਟ ਨਾਲ ਜੁੜਿਆ, ਜਦੋਂ ਮੈਨੂੰ ਪਤਾ ਲੱਗਾ, ਅਤੇ ਸੰਨ ਦੋ ਹਜ਼ਾਰ ਤੋਂ ਬਾਅਦ ਨੈਸ਼ਨਲ ਮੀਟਾਂ, ਇੰਟਰਨੈਸ਼ਨਲ ਮੀਟਾਂ ਮੈਂ ਬਹੁਤ ਸਾਰੀਆਂ ਲੜੀਆਂ ਗੀਆਂ ਅਤੇ ਉਹੀ ਕਰੰਟ, ਉਹੀ ਸਭ ਕੁਛ, ਬਾਡੀ ਬਿਲਕੁਲ ਠੀਕ ਰਿਹਾ, ਫਿੱਟ ਰਿਹਾ, ਅੱਜ ਤੱਕ ਉਹ ਚੱਲ ਰਿਹਾ ਹੈਗਾ ਬੇਟੇ। ਕਦੇ ਕੋਈ ਚਲੋ ਮਾੜਾ ਮੋਟਾ ਕਿਤੇ ਪ੍ਰੋਬਲਮ ਆ ਜਾਂਦੀ ਉਹ ਤਾਂ ਬਟ ਨੈਚੁਰਲ ਹੈ, ਅਤੇ ਪਰ ਨਹੀਂ ਕਦੇ ਉਹਨੂੰ ਆਪਾਂ ਆਪਣੇ 'ਤੇ ਹਾਵੀ ਨਹੀਂ ਹੋਣ ਦਿੱਤਾ ਗਾ ਅਤੇ ਕੋਸ਼ਿਸ਼ ਕੋਸ਼ਿਸ਼ ਕੀਤੀ ਵੀ ਆਪਾਂ ਇਸ ਤਰ੍ਹਾਂ ਹੀ ਫਿੱਟ ਰਹੀਏ ਬਸ।
ਹੂੰ। ਹੂੰ।
ਹੂੰ।
ਜੀ। ਤੇ ਮੈਮ, ਹੁਣ ਤੁਸੀਂ ਇਹਨਾਂ ਵਾਸਤੇ ਕੀ ਸੁਪਨਾ ਦੇਖਦੇ ਹੋ? ਕਿਉਂਕਿ ਹਰ ਇੱਕ ਵਾਈਫ ਦਾ ਸੁਪਨਾ ਹੁੰਦਾ ਕਿ ਉਹਦਾ ਹਸਬੈਂਡ ਉੱਥੇ ਪਹੁੰਚੇ, ਉਸ ਮੁਕਾਮ 'ਤੇ ਪਹੁੰਚੇ। ਕੀ ਸੁਪਨੇ ਨੇ ਤੁਹਾਡੇ?
ਮੇਰੀ ਤਾਂ ਸੁਪਨੇ ਇਹੀ ਹੈ ਵੀ ਇਹਨਾਂ ਤੰਦਰੁਸਤ ਰਹਿਣ ਬਸ, ਇਹਨਾਂ ਦੀ ਲਾਈਫ ਜ਼ਿਆਦਾ ਹੋਵੇ, ਉਮਰ ਲੰਬੀ ਹੋਵੇ ਇਹਨਾਂ ਦੀ।
ਹੂੰ।
ਇਹਨਾਂ ਦੇ ਫਾਦਰ ਦੀ ਵੀ ਸੌ ਸਾਲ ਉਮਰ ਹੋ ਹੋ ਕੇ ਗਏ ਆ ਉਹ।
ਓਕੇ।
ਹਾਂਜੀ, ਤੇ ਉਹ ਤੁਰੇ ਫਿਰਦੇ ਗਏ ਆ, ਬਿਲਕੁਲ ਐਨ ਚੱਲਦੇ ਫਿਰਦੇ।
ਠੀਕ ਹੈ। ਹੂੰ। ਅੱਛਾ, ਕੀ ਘੋਟ-ਘੋਟ ਕੇ ਤੁਸੀਂ ਖਵਾਉਂਦੇ ਹੋ ਇਹਨਾਂ ਨੂੰ ਜਿਹੜੇ ਇਸ ਉਮਰ ਦੇ ਵਿੱਚ ਵੀ ਇੰਨੇ ਫਿਟ-ਫਾਟ ਨੇ?
ਨਹੀਂ ਨਹੀਂ, ਘੋਟਣਾ ਘੁਟਣਾ ਦਾ ਕੀ ਹੈ ਬੇਟਾ, ਸਿੰਪਲ ਡਾਈਟ ਆ ਸਾਡੀ, ਨਾਰਮਲ।
ਹੂੰ।
ਅਸੀਂ ਫਾਸਟ ਫੂਡ ਮਤਲਬ ਬਹੁਤ ਘੱਟ ਖਾਂਦੇ, ਜਿੱਦਾਂ ਅੱਜ ਕੱਲ੍ਹ ਬੱਚੇ ਖਾਂਦੇ ਜ਼ਿਆਦਾ ਫਾਸਟ ਫੂਡ।
ਓਕੇ। ਹਾਂਜੀ।
ਸਾਡੇ ਬੱਚੇ ਖਾਂਦੇ ਆ, ਬਹੂਆਂ ਸਾਡੀਆਂ, ਬੇਟੇ ਸਾਡੇ, ਪੋਤੀਆਂ, ਉਹ ਖਾਂਦੇ ਫਾਸਟ ਫੂਡ, ਪਰ ਅਸੀਂ ਨਹੀਂ ਦੋਨੇ ਜਣੇ ਖਾਂਦੇ।
ਹੂੰ। ਹੂੰ।
ਅਸੀਂ ਸਿੰਪਲ ਡਾਈਟ ਲੈਂਦੇ।
ਅੱਛਾ ਅੰਕਲ ਜੀ, ਤੁਹਾਡੇ ਜਿਹੜੇ ਮਤਲਬ ਕਿ ਬੱਚੇ ਨੇ, ਤੁਹਾਡੇ ਪੋਤੇ-ਪੋਤੀਆਂ ਨੇ, ਕਿੰਨਾ ਕੁ ਪ੍ਰਾਊਡ ਮਹਿਸੂਸ ਕਰਦੇ ਨੇ ਤੁਹਾਡੇ 'ਤੇ?
ਬਹੁਤ ਬਹੁਤ,
ਬਹੁਤ
ਹੂੰ।
ਤੁਹਾਨੂੰ ਫੋਟੋ ਦਿਖਾਉਂਦੇ ਉਹਨਾਂ ਦੀ।
ਮੇਰੀਆਂ ਮੇਰੀਆਂ ਪੋਤੀਆਂ ਤਾਂ ਉਹ ਪਤਾ ਕੀ ਹੈ, ਉਹ ਤਾਂ ਬਹੁਤ ਬਹੁਤ ਜ਼ਿਆਦਾ ਖੁਸ਼ ਹੁੰਦੀਆਂ ਹੈਗੀਆਂ ਜਦੋਂ ਦਾਦੂ ਆਪ ਕੌਣ ਸਾ ਪ੍ਰਾਈਜ਼ ਲੈ ਕੇ ਆਏ ਹੋ,
ਹੂੰ।
ਇਤਨਾ ਬੜਾ ਲੈ ਕੇ ਆਏ ਹੋ।
ਆ ਇਤਨਾ ਬੜਾ ਪ੍ਰਾਈਜ਼ ਲੈ ਕੇ ਆਏ ਹੋ। ਫਿਰ ਉਹਦੇ ਨਾਲ ਫੋਟੋ ਖਿਚਾਉਂਦੀਆਂ ਗੀਆਂ, ਫਿਰ ਆਪਣੇ ਗਲ 'ਚ ਮੈਡਲ ਪਾਉਂਦੀਆਂ ਗੀਆਂ।
ਹੂੰ। ਹੂੰ।
ਬੱਚੇ ਬਹੁਤ ਖੁਸ਼ ਹੁੰਦੇ ਗੇ ਬਹੁਤ।
ਹੂੰ।
ਮੇਰੇ ਮੈਨੂੰ ਇਸ ਇਹ ਇਹਦੇ ਨਾਲ ਨਾ ਮੈਨੂੰ ਹੋਰ ਮਤਲਬ
ਪੋਤੀਆਂ ਬਹੁਤ।
ਮੋਟੀਵੇਸ਼ਨ।
ਸੈਟਿਸਫੈਕਸ਼ਨ ਮਿਲਦੀ ਹੈ, ਸੈਟਿਸਫੈਕਸ਼ਨ ਮਿਲਦੀ ਹੈ।
ਦਾਦੂ ਸੇ ਅਟੈਚਮੈਂਟ ਵੀ ਜ਼ਿਆਦਾ ਉਨਕੀ।
ਹੂੰ।
ਹਾਂ।
ਅੱਛਾ, ਕੀ ਕਹਿੰਦੀਆਂ ਨੇ ਤੁਹਾਨੂੰ? ਦੱਸਦੀਆਂ ਹੋਣੀਆਂ ਜ਼ਰੂਰ ਤੁਹਾਡੀਆਂ ਪੋਤੀਆਂ ਆ ਕੇ ਕਿ ਦਾਦੂ ਨੇ ਮੈਡਲ ਲਿਆ, ਹੁਣ ਅਸੀਂ ਵੀ ਕੁਝ ਇੱਦਾਂ ਦਾ ਕਰਨਾ।
ਹਾਂਜੀ। ਨਾ ਕਰਨਾ ਵੀ, ਔਰ ਕਹਤੀ ਹੈ ਦਾਦੂ is my best friend.
ਹੂੰ ਹੂੰ
ਓਕੇ।
ਪਿਆਰ ਜ਼ਿਆਦਾ ਸਾਂਭਿਆ ਸੰਭਾਲਿਆ, ਉਹਦੀ ਟੇਕ ਕੇਅਰ ਮੈਂ ਕੀਤੀ ਜ਼ਿਆਦਾ।
ਹੂੰ।
ਛੋਟੀ ਵਾਲੀ ਦੀ ਇੱਥੇ ਸੀ ਮੇਰੇ ਕੋਲ ਹੀ।
ਹੂੰ।
ਤਾਂ ਹੁਣ ਜਦੋਂ ਮੈਂ ਪੁੱਛੂੰਗੀ ਮਤਲਬ ਜ਼ਿਆਦਾ ਕੌਣ ਤੈਨੂੰ ਚੰਗਾ ਅੱਛਾ ਲੱਗਦਾ ਤੈਨੂੰ ਨੰਨੂ, ਤਾਂ ਬੋਲੂਗੀ Dadu is my best friend, ਆਪ ਨਹੀਂ ਉਹ।
ਹੂੰ। ਓਕੇ।
ਅੱਛਾ, ਜਦੋਂ ਵੀ ਉਹਨੇ ਆਉਣਾ ਨਾ ਬੇਟੇ, ਜਦੋਂ ਆਉਂਦੇ ਸਾਨੂੰ ਮਿਲਣ, ਤਾਂ ਉਹਨੇ ਇੱਧਰ ਆਉਣਾ ਡਰਾਇੰਗ ਰੂਮ 'ਚ, ਡਰਾਇੰਗ 'ਚ ਆ ਕੇ ਦੇਖਣਾ ਗਾ ਕੋਈ ਐਡੀਸ਼ਨਲ ਟਰੋਫੀ ਜਾਂ ਐਡੀਸ਼ਨਲ
ਹਾਂਜੀ।
ਜਿਹੜਾ ਕੋਈ ਬੜਾ ਹੋਊਗਾ ਮਿਲਿਆ ਨਵਾਂ।
ਪ੍ਰਾਈਜ਼, ਐਡੀਸ਼ਨਲ ਪ੍ਰਾਈਜ਼ ਕੋਈ ਹੈ ਕਿ ਨਹੀਂ ਹੈ।
ਅੱਛਾ।
ਫਿਰ ਆਪੇ ਹੀ ਚੈੱਕ ਕਰ ਲੈਣਾ ਜੀ, ਦਾਦੂ ਇਹ ਵਾਲਾ ਨया ਕਹਾਂ ਸੇ ਮਿਲਾ, ਇਹ ਕਬ ਅਭੀ ਮਿਲਾ, ਕਹਾਂ ਸੇ ਮਿਲਾ।
ਅਭੀ ਮਿਲਾ, ਚਲੋ ਇਸਕੇ ਸਾਥ ਸਨੈਪ ਕਰਵਾਤੇ ਹੈਂ।
ਹਾਂ, ਬੜੇ ਕੁਐਸਚਨ ਕਰਦੇ ਹੋ।
ਫਿਰ ਨਾਲ ਖੜੀ ਹੋ ਕੇ ਇਦਾਂ ਮਤਲਬ ਉਹਦੇ ਟਰੋਫੀ ਦੇ, ਫਿਰ ਦਾਦੂ ਮੇਰੀ ਸਨੈਪ ਲਓ ਆਪ ਇੱਕ।
ਹਾਂ,
ਓਕੇ।
ਬਹੁਤ ਬੱਚੇ ਖੁਸ਼ ਹੁੰਦੇ ਨੇ।
ਬਹੁਤ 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 ਪਿਆਰ ਕਰਦੇ
ਅੱਛਾ, ਕਦੇ ਇੱਦਾਂ ਹੋਇਆ ਕਿ ਆਪਣੇ ਫਰੈਂਡਸ ਘਰੇ ਲੈ ਕੇ ਆਏ ਹੋਣ ਜਾਂ ਤੁਹਾਨੂੰ ਆਪਣੇ ਫਰੈਂਡਸ ਦੇ ਘਰੇ ਲੈ ਕੇ ਗਏ ਹੋਣ ਕਿ ਆਹ ਦੇਖੋ ਮੇਰੇ ਦਾਦੂ ਆ, ਇਹਨਾਂ ਨੇ ਇੰਨੇ ਮੈਡਲ ਲਏ ਆ?
ਲੈ ਉਹ ਤਾਂ ਬਹੁਤ ਬਹੁਤ
ਲੈ ਉਹ ਇਸ ਤਰ੍ਹਾਂ ਮੈਂ ਦੱਸਦਾ ਬੇਟੇ, ਸਾਡੇ ਨਾ ਜਿਹੜੇ ਸਾਡੀਆਂ ਗਾਂਹ, ਮੇਰੀ ਭਤੀਜੀ ਇੱਕ, ਉਹਦੇ ਗਾਂਹ ਬੱਚੇ ਆ, ਮੇਰੇ ਬ੍ਰਦਰ ਦੀ ਬੇਟੀ ਹੈ, ਉਹ ਬਾਹਰ ਰਹਿੰਦੇ ਹੈਗੇ ਫੋਰਨ ਦੇ ਵਿੱਚ।
ਹੂੰ। ਜੀ।
ਉਹਨਾਂ ਦੇ ਬੱਚੇ ਇੱਥੇ ਆਏ, ਉਹਨਾਂ ਦੇ ਬੱਚੇ ਆਏ ਅਤੇ ਮੈਂ ਵੈਸੇ ਹੀ ਮਤਲਬ ਉਹਨਾਂ ਨੂੰ ਆਪਣੇ ਵੱਲੋਂ ਜਿਹੜੇ ਮੇਰੇ ਜਿੱਤੇ ਹੋਏ ਮੈਡਲ ਸੀਗੇ ਨਾ, ਗੋਲਡ ਮੈਡਲ, ਮੈਂ ਉਹਨਾਂ ਦੇ ਗਲ 'ਚ ਪਾ ਦਿੱਤੇ ਗਏ
ਹੂੰ। ਹੂੰ। ਜੀ। ਹੂੰ।
ਉਹਨਾਂ ਨੂੰ ਵੀ ਸ਼ੌਕ ਹੈ ਬਹੁਤ।
ਅਤੇ ਉਹ ਉਹ ਇੰਨੇ ਖੁਸ਼ ਹੋਏ ਲੈ ਵੀ ਉਹ ਮੈਡਲ ਨਾਲ ਲੈ ਗਏ।
ਅੱਛਾ।
ਅੱਛਾ, ਫਿਨਲੈਂਡ ਰਹਿੰਦੇ ਆ ਉਹ, ਹੁਣ ਵੀ ਜਦੋਂ ਮਿਲਦੇ ਆ ਕਹਿੰਦੇ ਨਾਨੂ ਆਪਕੇ ਮੈਡਲ ਹਮਾਰੇ ਘਰ ਪੇ ਰੱਖੇ ਹੁਏ ਹੈ।
ਹੂੰ। ਹੂੰ। ਅੱਛਾ।
ਮਤਲਬ ਇੰਨਾ ਦੇਖੋ ਇਹ ਕਿੰਨਾ ਸਾਡੇ ਗਾਂਹ ਪਰਿਵਾਰ ਦੇ ਵਿੱਚ ਬੱਚਿਆਂ ਦੇ ਵਿੱਚ ਮਤਲਬ ਮੇਰੇ ਬੱਚਿਆਂ ਬੇਟਿਆਂ ਨਾਲੋਂ ਮੇਰੇ ਗਾਂਹ ਜਿਹੜੇ ਬੱਚੇ ਪੋਤੇ ਪੋਤੀਆਂ ਦੋਹਤੇ ਦੋਹਤੀਆਂ ਨਾ, ਉਹ ਜ਼ਿਆਦਾ ਇੰਜੋਏ ਕਰ ਰਹੇ ਕਿ ਇਸ ਚੀਜ਼ ਨੂੰ।
ਨਹੀਂ, ਬੇਟਾ ਵੀ
ਓਕੇ।
ਹੂੰ ਹਾਂ,
ਇੱਕ ਐਕਸਰਸਾਈਜ਼ ਕਰਦਾ ਹੈ, ਛੋਟਾ ਬੇਟਾ ਵੀ ਸ਼ੌਂਕ ਹੈ ਉਹਨੂੰ, ਪਰ ਉਹ ਜੋਬਾਂ ਵਿਚਾਰਿਆਂ ਦੀਆਂ ਪ੍ਰਾਈਵੇਟ ਜੋਬ ਹੈ, ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ।
ਹੂੰ। ਹੂੰ।
ਸਵੇਰ ਦੇ ਲੱਗੇ ਸ਼ਾਮ ਨੂੰ ਆਉਂਦੇ ਸਵੇਰ ਕੰਪਨੀ।
ਓਕੇ। ਹੋਰ ਕਿਸੇ ਨੂੰ ਸ਼ੌਂਕ ਹੈ ਇਸ ਉਮਰ ਦਾ ਕੋਈ ਸ਼ਖਸ ਤੁਹਾਡੇ ਮਤਲਬ ਫੈਮਿਲੀ ਦੇ ਵਿੱਚ ਜਿਹਨਾਂ ਨੂੰ ਦੌੜਨ ਦਾ ਸ਼ੌਂਕ ਹੋਵੇ?
ਮੇਰੇ ਛੋਟੇ ਬੇਟੇ ਨੂੰ ਹੈ, ਉਹਨੂੰ ਦੌੜਨ ਖੇਲਣ ਖੁੱਲਣ ਦਾ ਹੈਗਾ, ਪੋਇਟ ਵੀ ਹੈ, ਲਿਖਦਾ ਲੁਖਦਾ ਵੀ।
ਨਹੀਂ ਨਹੀਂ, ਉਹ ਬੱਚਾ ਉਹ ਆ ਬੇਟੇ ਆ ਮੇਨ ਤਾਂ ਉਹ ਕ੍ਰਿਕਟ ਕਰੁਕਟ ਹੈਗੀ ਆ, ਫੁੱਟਬਾਲ ਖੇਡਦੇ ਹੈਗੇ ਆ, ਪਰ ਉਹ ਫਿਟਨੈਸ ਵਾਸਤੇ ਆ, ਪ੍ਰੋਫੈਸ਼ਨਲ ਨਹੀਂ।
ਹੂੰ। ਜੀ।
ਹੂੰ
ਨਹੀਂ, ਲਿਖਦਾ ਲੁਖਦਾ ਵੈਸੇ ਉਹ ਪੋਇਟ ਹੈ ਛੋਟਾ।
ਓਕੇ।
ਚਲੋ ਤਾਂ ਉਹਨਾਂ ਦੀ ਉਹਦੀ ਲਾਈਨ ਆ ਨਾ, ਐਜੂਕੇਸ਼ਨ ਸਟੱਡੀ ਵਾਲਾ ਕੰਮ ਹੈਗਾ।
ਹੂੰ। ਅ ਅੱਛਾ, ਅੱਜ ਤੁਹਾਡਾ ਹਮਸਫਰ ਤੁਹਾਡੇ ਨਾਲ ਬੈਠਿਆ, ਕੋਈ ਇੱਦਾਂ ਦੀ ਗੱਲ ਜਿਹੜੀ ਤੁਸੀਂ ਅੱਜ ਤੱਕ ਨਹੀਂ ਕਹਿ ਪਾਏ ਤਾਂ ਤੁਸੀਂ ਅੱਜ ਕੈਮਰੇ ਮੂਹਰੇ ਉਹਨਾਂ ਨੂੰ ਕਹਿਣਾ ਹੋਵੇ?
ਨਹੀਂ, ਸ਼ੌਂਕ ਵੀ ਉਹਨੂੰ।
ਇਹਨਾਂ ਨੂੰ ਇਹੀ ਕਹਿਣਾ ਜੀ, ਬਸ ਇੱਦਾਂ ਹੀ ਮੇਰਾ ਖਿਆਲ ਰੱਖੋ, ਹੈਂ, ਇੱਦਾਂ ਹੀ ਸੇਵਾ ਕਰਦੇ ਰਹੋ, ਮੈਂ ਤੁਹਾਨੂੰ ਮੈਡਲ ਲਿਆ ਕੇ ਦਿੰਦਾ ਰਹੂੰਗਾ, ਹੋਰ ਕੀ।
ਹੂੰ। ਓਕੇ, ਤੇ ਮੈਮ ਤੁਸੀਂ ਕੁਝ ਕਹੋਗੇ ਇਹਨਾਂ ਨੂੰ?
ਨਹੀਂ, ਬਸ ਮੈਨੂੰ ਤਾਂ ਇਹੀ ਚਾਹੀਦਾ ਬੇਟੇ ਵੀ ਲੰਬੀ ਉਮਰ ਹੋਵੇ ਇਹਨਾਂ ਦੀ, ਮੈਂ ਇਹਨਾਂ ਤੋਂ ਪਹਿਲਾਂ ਜਾਵਾਂ।
ਹੂੰ। ਓ
ਨਹੀਂ ਜਾਣਾ, ਜਾਣ ਵਾਲੀ ਗੱਲ ਨਹੀਂ ਕਰਨੀ, ਨਹੀਂ ਨਹੀਂ ਅਜੇ ਨਹੀਂ, ਕਿਉਂਕਿ ਸਾਡਾ ਏਮ ਏਮ ਦੇਖੋ ਦੇਖੋ ਮੇਰਾ ਏਮ ਹੈਗਾ ਲਈ ਮੈਂ ਐਡ, ਚਲੋ ਬਾਕੀ ਤਾਂ ਪਰਮਾਤਮਾ ਨੂੰ ਬੇਟੇ ਪਤਾ ਗਾ।
ਹੂੰ।
ਮੈਂ ਚਾਹੁੰਦਾ ਗਾ ਵੀ ਜਿਹੜੇ ਮੇਰੇ ਸੀਨੀਅਰ ਏਜ ਗਰੁੱਪ ਹੈ ਨਾ, ਨੱਬੇ ਪਲੱਸ, ਪਚਾਨਵੇਂ ਪਲੱਸ, ਹੰਡਰਡ ਪਲੱਸ, ਜਦੋਂ ਉਹ ਪਾਰਟੀਸਪੇਟ ਕਰਦੇ ਪਏ ਆ, ਮੈਂ ਉਹ ਦੇਖਣਾ ਚਾਹੁੰਦਾ ਯਾਰ ਮੈਂ ਵੀ ਉਸ ਏਜ 'ਤੇ ਜਾ ਕੇ ਪਾਰਟੀਸਪੇਟ ਕਰਾਂਗਾ।
ਹੂੰ।
ਹਾਂ
ਤੁਹਾਡਾ ਹਮਸਫਰ ਅੱਖਾਂ ਭਰ ਰਿਹਾ, ਕਿ ਕਿਵੇਂ ਚੁੱਪ ਕਰਾਓਗੇ ਇਹਨਾਂ ਨੂੰ?
ਹਾਂ। <laughs> ਇਮੋਸ਼ਨ ਕਰਤਾ ਤੁਸੀਂ ਹੈ।
ਹੂੰ।
ਹਾਂ, ਚਲੋ।
ਕੁਝ ਕਹਿਣਾ ਚਾਹੋਗੇ ਮੈਮ?
ਨਹੀਂ ਬੇਟੇ, ਬਸ thank
ਅੱਖਾਂ ਕਿਉਂ ਭਰ ਰਹੀਆਂ, ਪਹਿਲਾਂ ਦੱਸੋ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਦੋ ਤੁਹਾਡੇ ਦੋਵਾਂ ਦੀ ਉਮਰ ਲੰਬੀ ਲੰਬੀ ਹੋਵੋ ਤੇ ਇਹ ਸਾਥ ਹਮੇਸ਼ਾ ਇਸੇ ਤਰੀਕੇ ਦੇ ਨਾਲ ਬਣਿਆ ਰਵੇ। ਜੀ, ਕੁਝ ਕਹੋਗੇ ਅੰਤ ਦੇ ਵਿੱਚ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ?
ਬਸ। ਹਾਂ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹੀ ਕਹੂੰਗੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ, ਫਾਸਟ ਫੂਡ ਨਾ ਖਾਓ, ਪੇਸ਼ੈਂਸ ਰੱਖੋ।
ਹੂੰ। ਹੂੰ।
ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਪੇਸ਼ੈਂਸ ਨਾਲ ਆਉਂਦੀ ਹੈ, ਖਾਸ ਕਰਕੇ ਬੇਟੀਆਂ ਨੂੰ।
ਹੂੰ।
ਬੇਟੀਆਂ ਨਾਲ ਹੀ ਘਰ ਵਸਦੇ ਬੇਟੇ, ਔਰਤ ਨਾਲ ਹੀ।
ਜੀ।
ਲੇਡੀ ਹੁੰਦੀ ਥੰਬ ਘਰ ਦਾ।
ਹੂੰ।
ਜੇ ਲੇਡੀ ਸਿਆਣੀ ਹੋਵੇ, ਪੇਸ਼ੈਂਸ ਵਾਲੀ ਹੋਵੇ, ਤਾਂ ਘਰ ਕਿਤੇ ਦੀ ਕਿਤੇ ਤਰੱਕੀ ਕਰ ਜਾਂਦਾ,
ਹਾਂਜੀ, ਬਿਲਕੁਲ।
ਨਹੀਂ ਤਾਂ ਫਿਰ ਘਰ ਸਾਰਾ ਬੈਠ ਜਾਂਦਾ।
ਹੂੰ।
ਤੁਸੀਂ ਦੇਖੇ ਆਮ ਤੌਰ 'ਤੇ ਕੇਸ ਅੱਜ ਕੱਲ੍ਹ ਕਿੰਨੇ ਡਾਈਵੋਰਸ ਕੇਸ ਹੁੰਦੇ, ਦੋ ਚਾਰ ਸਾਲ ਮਸੀਂ ਕੱਟਦੇ, ਡਾਈਵੋਰਸ ਹੋ ਜਾਂਦੇ ਬੱਚਿਆਂ ਦੇ।
ਹੂੰ।
ਇਸ ਕਰਕੇ ਹੁੰਦੇ ਵੀ ਕੁੜੀਆਂ 'ਚ ਪੇਸ਼ੈਂਸ ਹੈ ਨਹੀਂ, ਕੰਮ ਨਹੀਂ ਕਰਨਾ ਆਉਂਦਾ ਘਰ ਦਾ।
ਹੂੰ।
ਲੜਕੀਆਂ ਪੜ੍ਹਾਈ ਦੇ ਨਾਲ ਡੋਮੈਸਟਿਕ ਵੀ ਹੋਣੀਆਂ ਚਾਹੀਦੀਆਂ,
ਹੂੰ, ਬਿਲਕੁਲ।
ਫਿਰ ਘਰ ਚੱਲਦਾ ਬੇਟੇ।
ਹੂੰ।
ਫਿਰ ਥੋੜ੍ਹੀ ਜਿਹੀ ਕਮਾਈ 'ਚ ਵੀ ਘਰ ਚੱਲ ਸਕਦਾ।
ਬਿਲਕੁਲ।
ਇਹ ਨਹੀਂ ਹੁੰਦਾ ਵੀ ਇਕੱਲਾ ਇਕੱਲੇ ਪੈਸੇ ਹੀ ਹੁੰਦੇ ਹਰੇਕ ਚੀਜ਼।
ਹੂੰ।
ਸਾਡਾ ਤਜਰਬਾ ਹੈ ਜ਼ਿੰਦਗੀ ਦਾ। ਮੈਂ ਪੜ੍ਹੀ ਲਿਖੀ ਸੀਗੀ, ਬੀ ਐਡ ਕੀਤੀ ਸੀ ਮੈਂ ਵੀ।
ਹੂੰ।
ਇਹ ਇਕੱਲੇ ਕਮਾਉਂਦੇ ਸੀ, ਸਿੰਗਲ ਅਰਨਿੰਗ ਸੀਗੇ। ਅਸੀਂ ਫਿਰ ਵੀ ਘਰ ਬਾਰ ਵੀ ਬਣਾਇਆ, ਬੱਚੇ ਵੀ ਪੜ੍ਹਾਏ, ਵਿਆਹ ਸ਼ਾਦੀਆਂ ਵੀ ਕੀਤੇ, ਪਰ ਮੈਂ ਕੋਈ ਡਿਮਾਂਡ ਨਹੀਂ ਸੀ।
ਓਕੇ।
ਸਾਹਮਣੇ ਤੁਹਾਡੇ ਬੈਠੇ ਪੁੱਛ ਲਓ ਇਹਨਾਂ ਨੂੰ, ਕਦੀ ਕੋਈ ਡਿਮਾਂਡ ਨਹੀਂ ਸੀ ਕੀਤੀ ਮੈਨੂੰ ਆਹ ਜ਼ਰੂਰੀ ਚਾਹੀਦਾ ਹੁਣੀ।
ਹੂੰ।
ਜੋ ਮਿਲ ਜਾਂਦਾ ਸੀ ਖਾ ਲੈਂਦੇ ਸੀ, ਜੋ ਮਿਲ ਜਾਂਦਾ ਸੀ ਪਾ ਸੀ।
ਬੜੀ ਪੀਸਫੁਲ ਲਾਈਫ ਰਹੀ ਬੇਟੇ, ਬਹੁਤ ਪੀਸਫੁਲ ਰਹੀ ਹੈ, ਅੰਡਰਸਟੈਂਡਿੰਗ ਵਾਲੀ ਲਾਈਫ ਰਹੀ ਗਈ ਹੈ।
ਹੂੰ।
ਕਦੇ ਕੋਈ ਨੋਕ ਝੋਕ ਜਾਂ ਕਦੇ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਏਗੀ, ਪਰਮਾਤਮਾ ਦੀ ਕਿਰਪਾ ਹੈ।
ਇਸ ਕਰਕੇ ਮੈਂ ਚਾਹੁੰਦੀ ਅਜੇ ਵੀ ਵੀ ਇਹਨਾਂ ਦੀ ਉਮਰ ਲੰਬੀ ਹੋਵੇ, ਇਹਨਾਂ ਨੂੰ ਨਾ ਕੁਛ ਹੋਵੇ।
ਹੂੰ।
ਅਤੇ ਕੁੜੀਆਂ ਨੂੰ ਵੀ ਮੈਂ ਇਹੀ ਮੈਸੇਜ ਦੇਵਾਂਗੀ, ਖਾਸ ਕਰਕੇ ਕੁੜੀਆਂ ਨੂੰ। ਮੁੰਡੇ ਤਾਂ ਚਲੋ ਹੁੰਦੇ ਹੀ ਆ ਗੁੱਸੇ ਵਾਲੇ, ਕੁੜੀਆਂ ਸਿਆਣੀਆਂ ਹੋਣ ਤਾਂ ਘਰ ਬੱਝਿਆ ਰਹਿੰਦਾ ਬੇਟੇ।
ਹੂੰ। ਜੀ।
ਮੈਰਿਜ ਤਾਂ ਕੁੜੀਆਂ ਦੀ ਪੇਰੈਂਟਸ ਨੇ ਕਰਨੀ ਹੁੰਦੀ, ਜਿੰਨਾ ਮਰਜ਼ੀ ਪੜ੍ਹੀਆਂ ਹੋਣ, ਕਮਾਉਂਦੀਆਂ ਹੋਣ, ਆਖੀਰ ਤਾਂ ਘਰ ਆ ਕੇ ਖਾਣਾ ਵੀ ਬਣਾਉਣਾ ਉਹਨਾਂ ਨੇ, ਸਾਰਾ ਕੰਮ ਕਰਨਾ ਹੁੰਦਾ।
ਹੂੰ।
ਜੇ ਕੁੜੀਆਂ 'ਚ ਪੇਸ਼ੈਂਸ ਹੋਵੇ, ਸਿਆਣੀਆਂ ਹੋਣ, ਆਪਣੀ ਇੱਜ਼ਤ ਵਾ ਇੱਜ਼ਤਦਾਰ ਹੋਣ, ਤਾਂ ਉਹ ਘਰ ਸਾਂਭ ਲੈਂਦੀਆਂ, ਘਰ ਤਰੱਕੀ ਕਰ ਜਾਂਦੇ ਆ।
ਹੂੰ। ਹੂੰ, ਬਿਲਕੁਲ। ਜੀ।
ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਹਾਲ ਬਣਦਾ।
ਹੂੰ।
ਇੱਕ ਇੱਕ ਬੇਟੇ ਮੈਂ ਨਾ ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਜਿਹੜੇ ਸੀਨੀਅਰ ਸਿਟੀਜ਼ਨ ਹੈ ਨਾ, ਉਹਨਾਂ ਨੂੰ ਇਹ ਮੈਸ ਮੈਸੇਜ ਦੇਣਾ ਚਾਹੁੰਦਾ ਗਾ ਲੈ ਵੀ ਆਫਟਰ ਰਿਟਾਇਰਮੈਂਟ ਕੋਈ ਪੁੱਠਾ ਪੰਗਾ ਲੈਣ ਵਾਲੀ ਗੱਲ, ਪੁੱਠੇ ਪਾਸੇ ਨਾ ਸੋਚੋ।
ਹੂੰ। ਹੂੰ।
ਕਿਸੇ ਬਿਜ਼ਨਸ ਦੀ ਲੋੜ ਨਹੀਂ ਗੀ, ਕੋਈ ਹੋਰ ਕੁਛ ਕਰਨ ਦੀ ਲੋੜ ਨਹੀਂ ਗੀ।
ਹੂੰ।
ਜਿੰਨੀਆਂ ਮਰਜ਼ੀ ਮਹਿੰਗੀਆਂ ਕਾਰਾਂ ਖਰੀਦ ਲਓ, ਜਿੰਨੀਆਂ ਮਰਜ਼ੀ ਵੱਡੀਆਂ ਮਤਲਬ ਕੋਠੀਆਂ ਬਣਾ ਲਓ, ਜਿੰਨੀਆਂ ਮਰਜ਼ੀ ਫੈਸਿਲਿਟੀਆਂ ਤੁਸੀਂ ਜ਼ਿੰਦਗੀ ਵਿੱਚ ਲੈ ਲਓ, ਅਲਟੀਮੇਟ ਤੁਹਾਡੀ ਬਾਡੀ ਜਿਹੜੀ ਹੈ ਨਾ, ਤੁਹਾਡੀ ਪ੍ਰਾਪਰਟੀ ਹੈਗੀ ਆ।
ਹੂੰ ਹੂੰ
ਇਹ ਜੇ ਤੁਹਾਡੀ ਬਾਡੀ ਠੀਕ ਹੈ ਤਾਂ ਤਾਂ ਹੀ ਸੰਸਾਰ ਤੁਹਾਨੂੰ ਚੰਗਾ ਲੱਗੂਗਾ। ਅਦਰਵਾਈਜ਼ ਇਹ ਜਿਹੜੀਆਂ ਇਹਨਾਂ ਦੀ ਕੋਈ ਬਾਕੀ ਚੀਜ਼ਾਂ ਦੀ ਜਿਹੜੀ ਆ ਮਟੀਰੀਅਲਿਸਟਿਕ ਜਿਹੜੀਆਂ ਚੀਜ਼ਾਂ, ਇਹਨਾਂ ਦੀ ਕੋਈ ਵੈਲਿਊ ਨਹੀਂ ਹੋਣੀਗੀ, ਤੁਹਾਨੂੰ ਕੁਛ ਵੀ ਚੰਗਾ ਨਹੀਂ ਲੱਗਣਾਗਾ।
ਹੂੰ ਜੀ ਬਿਲਕੁਲ।
ਜੇ ਤੁਹਾਡੀ ਸਿਹਤ ਚੰਗੀ ਹੈ ਤਾਂ ਹੀ ਤੁਸੀਂ ਸਮਾਜ ਦੇ ਵਿੱਚ ਕਿਸੇ ਨੂੰ ਗਾਈਡ ਕਰ ਸਕਦੇ ਹੋ, ਤੁਸੀਂ ਸਮਾਜ ਦੀ ਸੇਵਾ ਕਰ ਸਕਦੇ ਹੋ, ਤੁਸੀਂ ਪਰਿਵਾਰ ਦੀ ਸੇਵਾ ਕਰ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਆਪ ਨਹੀਂ ਠੀਕ ਤਾਂ ਤੁਸੀਂ ਐਕਸਪੈਕਟ ਕਰੋਗੇ ਨਾ, ਅੱਜ ਕੱਲ੍ਹ ਬੱਚਿਆਂ ਕੋਲ ਟਾਈਮ ਹੈ ਤੁਹਾਡੀ ਸੇਵਾ ਕਰਨ ਦਾ, ਨਾ ਬੱਚਿਆਂ ਕੋਲ, ਕਿਉਂਕਿ ਅੱਜ ਕੱਲ੍ਹ ਰੁਝੇਵੇਂ ਹੀ ਇੰਨੇ ਆ ਬੱਚਿਆਂ ਦੇ ਵੀ ਬੱਚੇ ਨਹੀਂ ਟੇਕ ਕੇਅਰ ਕਰ ਸਕਦੇ ਗੇ।
ਹੂੰ
ਇਸ ਕਰਕੇ ਜਿਹੜੇ ਸੀਨੀਅਰ ਸਿਟੀਜ਼ਨ ਆ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਗਾ ਲੈ ਵੀ ਘੱਟੋ ਘੱਟ ਆਪਣੀ ਸਿਹਤ ਦਾ ਖਿਆਲ ਰੱਖੋ, ਤੰਦਰੁਸਤ ਰਹੋ ਅਤੇ ਆਪਣੇ ਆਪ ਨੂੰ ਫਿੱਟ ਰੱਖੋ।
ਹੂੰ ਜੀ, ਸ਼ੁਕਰੀਆ ਸਰ, ਸ਼ੁਕਰੀਆ ਮੈਮ ਤੁਹਾਡਾ ਵੀ ਬਹੁਤ ਬਹੁਤ
Thank you, thank.
Thank you ਬੇਟਾ, thank you ਬੇਟਾ।
ਜੀ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਤੁਸੀਂ YouTube ਦੇ ਉੱਪਰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ, Facebook ਤੇ ਇੰਸਟਾ ਪੇਜ ਇੰਸਟਾਗ੍ਰਾਮ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਜੁੜੇ ਰਹੋ Awaam Media ਦੇ ਨਾਲ। ਧੰਨਵਾਦ।